ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਸਾਰਿਆਂ ਦਾ ਪਿਆਰ ਭਰਿਆ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ YouTube channel Arsh Singhpuria ਦੇ ਵਿੱਚ। ਨਵੀਂ ਇਨਫੋਰਮੇਸ਼ਨ ਲੈ ਕੇ ਆਇਆ ਜੀ। ਇਹ ਇਨਫੋਰਮੇਸ਼ਨ ਉਹਨਾਂ ਲਈ ਹੋਵੇਗੀ ਜਿਹੜੇ ਇੰਡੀਆ ਬੈਠੇ ਮੇਰਾ ਵਲੋਗ ਦੇਖ ਰਹੇ ਨੇ, ਤੇ ਇਹ ਤੁਹਾਨੂੰ ਹੈਲਪ ਕਰੇਗੀ ਜੀ ਕਿਸ ਚੀਜ਼ ਦੇ ਲਈ। ਸਭ ਤੋਂ ਜ਼ਰੂਰਤ ਜਿਹੜੀ ਚੀਜ਼ ਇੰਡੀਆ ਤੋਂ ਲੋਕ ਕੈਨੇਡਾ ਆ ਰਹੇ ਨੇ, ਕਾਹਦੇ ਲਈ? ਜਿਹੜਾ DIRECT PR ਆਣਾ ਜੀ ਇੰਡੀਆ ਟੂ ਕੈਨੇਡਾ। ਸੋ ਇਹ ਵਲੋਗ ਹੋਵੇਗਾ ਜੀ ਉਹਨਾਂ ਦੇ ਲਈ ਜਿਹੜੇ ਡਾਇਰੈਕਟ ਕੈਨੇਡਾ ਨੂੰ ਆਉਣਾ ਚਾਹੁੰਦੇ ਨੇ ਪੀਆਰ। ਸੋ ਇਹਦੇ ਲਈ ਕੀ ਕੀ ਪ੍ਰੋਸੈਸ ਹੁੰਦਾ, ਕੌਣ ਕੌਣ ਇਹਦੇ ਲਈ ਐਲੀਜੀਬਲ ਹੁੰਦਾ ਹੈ, ਆਪਾਂ ਸਾਰੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਮੈਂ ਵੀ ਰਿਸਰਚ ਕੀਤੀ ਸੀ ਇਸ ਬਾਰੇ ਤੇ ਮੈਂ ਵੀ ਕਾਫੀ ਕੁਝ ਦੇਖਿਆ ਤੇ ਥੋੜਾ ਜਿਹਾ ਪੜ੍ਹਿਆ ਕੁਝ, ਤੇ ਮੈਂ ਤੁਹਾਨੂੰ ਉਸ ਬਾਰੇ ਦੱਸੂੰਗਾ। ਜਿੰਨੀ ਕੁ ਨੌਲੇਜ ਮੈਂ ਇਕੱਠੀ ਕੀਤੀ ਹੈ, ਇਹਦੇ ਵਿੱਚ ਕਰਾਂਗੇ ਆਪਾਂ ਸ਼ੇਅਰ। ਸੋ ਬਿਨਾਂ ਕਿਸੇ ਟਾਈਮ ਵੇਸਟ ਕੀਤੇ ਆਪਾਂ ਕਰਦੇ ਹਾਂ ਜਿਹੜੀ ਵੀਡੀਓ ਨੂੰ ਸ਼ੁਰੂ। ਸਭ ਤੋਂ ਪਹਿਲਾਂ ਦਾ ਪ੍ਰੋਸੈਸ ਕਰਦੇ ਹਾਂ ਜੀ ਵੀ ਤੁਸੀਂ ਕਰਨਾ ਕੀ ਹੈ। ਸਭ ਤੋਂ ਪਹਿਲਾਂ ਦੇਖੋ ਜੀ, ਤੁਹਾਡੇ ਕੋਲ ਮਿਨੀਮਮ ਕਿਸੇ ਚੀਜ਼ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਇੱਕ ਸਾਲ ਦਾ। ਸੋ ਜਿਹੜੇ ਵੀ DIRECT PR ਆਣੇ ਚਾਹੁੰਦੇ ਜੀ, ਸਭ ਤੋਂ ਪਹਿਲਾਂ ਮੈਂ ਇੱਕ ਗੱਲ ਕਲੀਅਰ ਕਰਦਾ, ਸਟੂਡੈਂਟ ਜਿਨ੍ਹਾਂ ਨੇ ਪਲੱਸ ਟੂ ਕੀਤੀ ਆ, ਉਹ ਇਹਦੇ ਲਈ ਐਲੀਜੀਬਲ ਨਹੀਂ ਹੈਗੇ। ਜੇਕਰ ਸਟੂਡੈਂਟ ਵੀਡੀਓ ਦੇਖ ਰਹੇ ਨੇ, ਉਹ ਸਕਿਪ ਕਰ ਸਕਦੇ ਨੇ ਜਾਂ ਕੋਈ ਇਨਫੋਰਮੇਸ਼ਨ ਲੈਣੀ ਆ ਤਾਂ ਦੇਖ ਸਕਦੇ ਨੇ। ਤੇ ਉਹਦੇ ਉਸ ਤੋਂ ਇਲਾਵਾ ਜਿਹੜੀ ਗੱਲ ਆਪਾਂ ਹੁਣ ਕਰਦੇ ਆ ਜੀ, ਕਿਹੜੇ ਕਿਹੜੇ ਰਿਕੁਆਇਰਮੈਂਟਸ ਹੁੰਦੀਆਂ ਨੇ ਜੇਕਰ ਆਪਾਂ ਇੰਡੀਆ ਟੂ ਕੈਨੇਡਾ ਜਾਂ ਕਿਸੇ ਵੀ ਕੰਟਰੀ 'ਚ ਲਗਾ ਲਓ, ਆਪਾਂ ਕੈਨੇਡਾ ਆਣਾ ਹੋਵੇ, ਉਹਦੇ ਲਈ ਪੀਆਰ ਦੀ ਰਿਕੁਆਇਰਮੈਂਟ ਕੀ ਹੈ, DIRECT PR. ਸੋ ਸਭ ਤੋਂ ਪਹਿਲਾਂ ਜੀ ਤੁਹਾਡੀ ਆਇਲਸ ਜ਼ਰੂਰੀ ਹੈ ਜੀ। ਆਇਲਸ ਤੇ ਤੁਸੀਂ ਭੱਜ ਨਹੀਂ ਸਕਦੇ, ਤੁਹਾਨੂੰ ਕਰਨੀ ਪੈਣੀ ਆ। ਛੇ ਈਚ ਮਿਨੀਮਮ ਰਿਕੁਆਇਰਮੈਂਟ ਆ, ਉਹ ਤੁਹਾਨੂੰ ਪੂਰੀ ਕਰਨੀ ਪੈਣੀ ਆ। ਸਾਰੇ ਜਣੇ ਚਾਹੇ ਕਿਸੇ ਵੀ ਕੰਟਰੀ ਤੋਂ ਆਣਾ, ਸਾਰੇ ਜਣੇ ਆਇਲਸ ਕਰ ਲਿਓ ਜੀ, ਸਭ ਤੋਂ ਪਹਿਲਾ ਸਟੈਪ। ਤੁਹਾਨੂੰ ਕਾਫੀ ਏਜੰਟ ਸਲਾਹ ਦੇਣਗੇ ਕਿ ਤੁਸੀਂ ਉੱਥੇ ਨਾ ਜਾਓ, ਹੈ ਨਾ, ਤੁਸੀਂ ਤੁਹਾਡੀ ਆਪਾਂ ਬਾਅਦ ਚ ਆਇਲਸ ਕਰ ਲਿਓ, ਪਹਿਲਾਂ ਫਾਈਲ ਲਾ ਦਿੰਦੇ ਆ। ਸੋ ਲਾ ਤੁਸੀਂ ਐਵੇਂ ਵੀ ਸਕਦੇ ਹੋ ਫਾਈਲ, ਤੁਸੀਂ ਬਿਨਾਂ ਆਇਲਸ ਤੋਂ ਵੀ ਫਾਈਲ ਲਗਾ ਸਕਦੇ ਹੋ, ਬਟ ਉਹਨੇ ਤੁਹਾਡੀ ਪ੍ਰੋਬੇਬਿਲਿਟੀ ਘਟਾ ਦੇਣੀ। ਮੈਨੂੰ ਨਹੀਂ ਲੱਗਦਾ ਵੀ ਤੁਸੀਂ ਪੀਆਰ ਹੋ ਸਕੋਗੇ। ਸੋ ਪੀਆਰ ਹੋਣ ਦੇ ਲਈ ਫਸਟ ਕੇਸ ਜਿਹੜਾ ਪਹਿਲਾ ਸਟੈਪ ਹੈ, ਆਇਲਸ ਕਰੋ। ਆਇਲਸ ਕਰੋ ਵਧੀਆ ਬੈਂਡਸ ਦੇ ਨਾਲ। ਬੈਂਡਸ ਦਾ ਕੀ ਹੁੰਦਾ ਜੀ, ਆਪਾਂ ਛੇ ਈਚ ਬੈਂਡ ਤੇ ਲੈ ਲਾਂਗੇ, ਬਟ ਸਾਡਾ ਸਕੋਰ ਨਹੀਂ ਆਊਗਾ ਜੀ। ਸਕੋਰ ਨੂੰ ਚਾਹੀਦਾ ਸਾਨੂੰ ਸੀਆਰਐਸ ਸਕੋਰ, ਜਿਹੜਾ ਐਕਸਪ੍ਰੈਸ ਐਂਟਰੀ ਦੇ ਵਿੱਚ ਫਾਈਲ ਲੱਗਦੀ ਆ ਨੋਨ ਇਮੀਗ੍ਰੈਂਟਸ, ਮਤਲਬ ਜਿਹੜੇ ਇੰਡੀਆ ਦੇ ਵਿੱਚ ਇਮੀਗ੍ਰੈਂਟਸ ਹੁੰਦੇ ਆ ਨਾ, ਜਿਨ੍ਹਾਂ ਨੂੰ ਆਪਾਂ ਆਪਾਂ ਆਏ ਆ ਜਾਂ ਇਮੀਗ੍ਰੈਂਟਸ ਕਹਿ ਸਕਦੇ ਆ ਸਾਨੂੰ। ਤੇ ਕੈਨੇਡਾ ਵਿੱਚ ਵੀ ਇਹ ਜਿਹੜਾ ਹੈਗਾ ਇੱਕ ਕੋਟਾ ਅਲੱਗ ਤੋਂ ਐਕਸਪ੍ਰੈਸ ਐਂਟਰੀ ਦਾ, ਉਹ ਕੈਨੇਡੀਅਨ ਪ੍ਰੋਵਿੰਸ ਦਾ ਲੱਗਦਾ ਹੈ ਨਾ, ਜਾਂ ਕਿਸੇ ਵੀ ਪ੍ਰੋਵਿੰਸ ਚ ਲਗਾ ਲਓ। ਪਰ ਜੇ ਡਾਇਰੈਕਟਲੀ ਇੰਡੀਆ ਤੋਂ ਆਣਾ, ਉਹ ਇੱਕ ਉਹ ਵੀ ਐਕਸਪ੍ਰੈਸ ਐਂਟਰੀ ਚ ਡਾਇਰੈਕਟਲੀ ਉਹਦੀ ਫਾਈਲ ਲੱਗਦੀ ਆ, ਉਹ ਇੱਕ ਅਲੱਗ ਤੋਂ ਫੀਲਡ ਹੁੰਦੀ ਆ ਸਕਿੱਲ ਵਰਕਰਸ ਦੇ ਲਈ। ਤੁਹਾਡੇ ਕੋਲ ਮਿਨੀਮਮ ਜਿਹੜੀ ਤੁਸੀਂ ਛੇ ਈਚ ਰਿਕੁਆਇਰਮੈਂਟ ਤੁਹਾਡੀ ਪੂਰੀ ਹੋਣੀ ਚਾਹੀਦੀ ਆ। ਸੈਕੰਡ ਨੰਬਰ ਤੇ ਇੱਕ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੋਣਾ ਚਾਹੀਦਾ ਕਿਸੇ ਵੀ ਚੀਜ਼ ਦਾ, ਤੇ ਪੇ ਸਟੱਬ ਹੋਣੇ ਚਾਹੀਦੇ ਆ। ਪੇ ਸਟੱਬ ਇਹਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਤੁਹਾਡੇ ਕੋਲ ਪੇ ਸਟੱਬ ਨਹੀਂ ਹੋਣਗੇ, ਤੁਸੀਂ ਫਾਈਲ ਨਹੀਂ ਲਾ ਸਕਦੇ ਹੋ। ਤੇ ਇਸ ਤੋਂ ਬਾਅਦ ਜਦੋਂ ਮੈਂ ਸਟੂਡੈਂਟਸ ਨੂੰ ਮਨਾ ਕੀਤਾ ਵੀ ਸਟੂਡੈਂਟਸ ਨਹੀਂ ਅਪਲਾਈ ਕਰ ਸਕਦੇ, ਸੋ ਤੁਸੀਂ ਕਿਵੇਂ ਅਪਲਾਈ ਕਰਨਾ ਜੀ? ਤੁਹਾਡੇ ਕੋਲ ਬੀਏ, ਐਮਏ ਜਾਂ ਕੋਈ ਵੀ ਕਹਿ ਸਕਦੇ ਆਪਾਂ ਡਿਗਰੀ ਹੋਣੀ ਚਾਹੀਦੀ ਆ, ਚਾਹੇ ਉਹ ਬੈਚਲਰ ਹੋਵੇ, ਚਾਹੇ ਉਹ ਤੁਹਾਡੇ ਕੋਲ ਮਾਸਟਰਸ ਹੋਣੀ ਚਾਹੀਦੀ ਹੈ। ਇਹ ਬਹੁਤ ਜ਼ਿਆਦਾ ਜ਼ਰੂਰੀ ਰਿਕੁਆਇਰਮੈਂਟਸ ਨੇ।
ਬੈਚਲਰ ਤੇ ਵੀ ਤੁਸੀਂ ਲਾ ਸਕਦੇ ਹੋ, ਮਾਸਟਰ ਤੇ ਵੀ ਲਾ ਸਕਦੇ ਹੋ, ਬਟ ਬੈਚਲਰ ਤੋਂ ਬਾਅਦ ਜੇਕਰ ਤੁਸੀਂ ਮਾਸਟਰ ਕੀਤੀ ਹੋਵੇਗੀ, ਤੁਹਾਡੇ ਪੁਆਇੰਟ ਇਨਕਰੀਜ਼ ਹੋ ਜਾਣੇ, ਤੁਹਾਨੂੰ ਪੰਜ ਜਾਂ ਦਸ ਪੁਆਇੰਟ ਹੋਰ ਮਿਲ ਜਾਂਦੇ ਨੇ। ਜਿਵੇਂ ਜਿਵੇਂ ਤੁਹਾਡੀ ਜਿਹੜੀ ਗ੍ਰੈਜੂਏਸ਼ਨ ਲਗਾ ਸਕਦੇ ਹੋ, ਤੁਹਾਡੀ ਜਿਹੜੀ ਸਟੱਡੀ ਆ ਉਹ ਇਨਕਰੀਜ਼ ਹੁੰਦੀ ਹੈ, ਤੁਹਾਡੇ ਪੁਆਇੰਟਸ ਵੀ ਇਨਕਰੀਜ਼ ਕਰੂਗੀ। ਸੋ ਹੁਣ ਗੱਲ ਕਰਦੇ ਹਾਂ ਜੀ, ਅੱਠ ਸੱਤ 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 ਬੈਂਡਸ ਜ਼ਰੂਰੀ ਨੇ ਜਾਂ ਨਹੀਂ ਨੇ ਜੇਕਰ ਆਪਾਂ ਇੰਡੀਆ ਤੋਂ ਪੀਆਰ ਲਗਾਉਂਦੇ ਹਾਂ? ਸੋ ਸਿੱਧੀ ਡਾਇਰੈਕਟ ਗੱਲ ਹੈ ਜੀ, ਬਹੁਤ ਜ਼ਿਆਦਾ ਜ਼ਰੂਰੀ ਨੇ। ਜੇਕਰ ਤੁਹਾਡੇ ਅੱਠ ਸੱਤ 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 ਬੈਂਡ ਇੰਡੀਆ ਦੇ ਵਿੱਚ ਹੈਗੇ ਨੇ, ਤੁਸੀਂ ਫਾਈਲ ਲਗਾ ਰਹੇ ਹੋ, ਤਾਂ ਨੜਿੰਨਵੇਂ ਪਰਸੈਂਟ ਜਿਹੜੀ ਤੁਹਾਡੀ ਫਾਈਲ ਹੈ ਉਹ ਲੱਗ ਜਾਏਗੀ। ਜੇਕਰ ਤੁਹਾਡੇ ਛੇ ਈਚ ਬੈਂਡ ਨੇ, ਉਹ ਘਟ ਜਾਣੇ ਨੇ, ਕਿਉਂਕਿ ਉਹਦੇ ਨਾਲ ਪੁਆਇੰਟਸ ਇਨਕਰੀਜ਼ ਹੁੰਦੇ ਆ। ਜੇਕਰ ਅੱਠ ਸੱਤ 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 ਤੁਸੀਂ ਬੈਂਡ ਲੈਂਦੇ ਹੋ, ਨੜਿੰਨਵੇਂ ਪਰਸੈਂਟ ਤੁਹਾਡਾ ਜਿਹੜਾ ਪੀਆਰ ਤੁਹਾਡੀ ਲੱਗ ਜਾਏਗੀ। ਸੋ ਇਹ ਤਾਂ ਥੋੜ੍ਹੀਆਂ ਗੱਲਾਂ ਸੀ ਆਪਾਂ ਕਹਿ ਸਕਦੇ ਆ ਆਇਲਸ ਦੀਆਂ ਜਾਂ ਫਿਰ ਐਜੂਕੇਸ਼ਨਸ ਦੀਆਂ। ਸੋ ਇਹ ਤੋਂ ਬਾਅਦ ਆਪਾਂ ਐਕਸਪੀਰੀਅੰਸ ਦੀ ਗੱਲ ਕਰਦੇ ਹਾਂ ਜੀ ਤੇ ਪੇ ਸਟੱਬ ਦੀ ਗੱਲ ਕਰਦੇ ਹਾਂ। ਇਹਦੇ ਬਾਅਦ ਆਪਾਂ ਫੰਡਸ ਦੀ ਵੀ ਗੱਲ ਕਰਾਂਗੇ ਕਿ ਕਿੰਨੇ ਫੰਡ ਲਗਾਣੇ ਪੈਣੇ ਸਾਨੂੰ, ਕਿੰਨਾ ਕੁ ਸਾਡਾ ਖਰਚਾ ਆ ਜਾਣਾ। ਸੋ ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਾਂਗੇ ਜੀ ਕਿ ਕਿੰਨੇ ਫੰਡ, ਫੰਡ ਨੂੰ ਆਪਾਂ ਬਾਅਦ ਚੋਂ ਕਰਦੇ ਹਾਂ ਜੀ। ਹੁਣ ਆਪਾਂ ਗੱਲ ਕਰਦੇ ਹਾਂ, ਜ਼ਰੂਰੀ ਨਹੀਂ ਵੀ ਤੁਹਾਡੇ ਕੋਲ ਕਿਸੇ ਵੀ ਮਤਲਬ ਕੋਈ ਸਪੈਸੀਫਿਕ ਟ੍ਰੇਡ ਜਾਂ ਸਕਿੱਲ ਨਹੀਂ ਹੈਗਾ ਜਿਹਦੇ ਵਿੱਚ ਹੀ ਤੁਸੀਂ ਫਾਈਲ ਲਗਾ ਸਕਦੇ ਹੋ। ਤੁਹਾਡੇ ਕੋਲ ਕੋਈ ਵੀ ਐਕਸਪੀਰੀਅੰਸ ਹੋਵੇ ਮਿਨੀਮਮ ਇੱਕ ਸਾਲ ਦਾ, ਇੱਕ ਸਾਲ ਦੇ ਦੇ ਮੈਨੂੰ ਲੱਗਦਾ ਪੱਚੀ ਪੁਆਇੰਟ ਹੁੰਦੇ ਨੇ ਜੀ। ਤੇ ਜੇਕਰ ਤੁਹਾਡੇ ਕੋਲ ਤਿੰਨ ਸਾਲ ਦਾ ਐਕਸਪੀਰੀਅੰਸ, ਤੁਹਾਡੇ ਪੰਜਾਹ ਪੁਆਇੰਟ ਜੁੜਨਗੇ। ਉਹ ਤੋਂ ਬਾਅਦ ਚਾਹੇ ਤੁਸੀਂ ਦਸ ਸਾਲ ਦਾ ਐਕਸਪੀਰੀਅੰਸ ਹੋਵੇ, ਚਾਹੇ ਪੰਜਾਹ ਸਾਲ ਦਾ ਹੋਵੇ, ਤੁਹਾਡੇ ਜਿਹੜੇ ਪੁਆਇੰਟਸ ਉਹ ਤਿੰਨ ਸਾਲ ਵਾਲੇ ਹੀ ਕਾਊਂਟ ਹੋਣੇ ਨੇ, ਮਤਲਬ ਕਿ ਪੰਜਾਹ ਪੁਆਇੰਟਸ। ਸੋ ਇਸ ਤੋਂ ਬਾਅਦ ਆਪਾਂ ਇੱਕ ਹੋਰ ਗੱਲ ਕਰਦੇ ਹਾਂ ਜੀ, ਪੁਆਇੰਟ ਇਨਕਰੀਜ਼ ਕਿਵੇਂ ਹੁੰਦੇ ਨੇ। ਜੇਕਰ ਉਨੱਤੀ ਸਾਲ ਤੋਂ ਪਹਿਲੇ ਤੁਸੀਂ ਫਾਈਲ ਲਗਾਉਂਦੇ ਹੋ, ਤੇਈ ਤੇ ਉਨੱਤੀ ਦੇ ਵਿੱਚ ਵਿੱਚ ਤੁਹਾਡੇ ਜਿਹੜੇ ਸੌ ਪੁਆਇੰਟ ਤੁਹਾਡਾ ਕਾਊਂਟ ਹੁੰਦਾ ਹੈ। ਉਸ ਤੋਂ ਬਾਅਦ ਇੱਕ ਸੌ ਦਸ ਪੁਆਇੰਟ ਹੁੰਦੇ ਨੇ ਜੀ ਟੋਟਲ, ਤੁਹਾਨੂੰ ਫੁੱਲ ਪੁਆਇੰਟ ਮਿਲਣਗੇ। ਇੱਕ ਸੌ ਦਸ ਤੋਂ ਬਾਅਦ ਜੇਕਰ ਤੁਸੀਂ ਤੀਹ ਸਾਲ ਤੋਂ ਬਾਅਦ ਲਗਾਉਂਦੇ, ਤੁਹਾਡੇ ਪੰਜ ਪੰਜ ਪੁਆਇੰਟ ਘਟੀ ਜਾਣੇ ਨੇ ਤੁਹਾਡੀ ਏਜ ਦੇ ਨਾਲ। ਸੋ ਪੀਆਰ ਲਈ ਤੁਹਾਡੀ ਏਜ ਵੀ ਜਿਹੜੀ ਆ ਮਾਇਨੇ ਰੱਖਦੀ ਆ ਜੇਕਰ ਤੁਸੀਂ ਫਾਈਲ ਲਗਾਣੀ ਆ। ਸੋ ਇਹ ਗੱਲਾਂ ਹੋ ਗਈਆਂ ਜੀ ਏਜ ਦੀਆਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਫੰਡਸ ਦੀ, ਕਿੰਨੀ ਕੁ ਜ਼ਿਆਦਾ ਜ਼ਰੂਰਤ ਹੈ। ਹਰ ਕਿਸੇ ਕੋਲ ਚੰਗੇ ਪੈਸੇ ਨਹੀਂ ਹੁੰਦੇ, ਸਾਰੇ ਮਿਡਲ ਕਲਾਸ ਫੈਮਿਲੀ ਤੋਂ ਹੁੰਦੇ ਆ, ਤਾਂ ਕਿੰਨੇ ਕੁ ਫੰਡ ਸਾਨੂੰ ਜਿਹੜੇ ਸ਼ੋਅ ਕਰਨੇ ਪੈਣੇ ਆ ਤੇ ਕਦੋਂ ਸ਼ੋਅ ਕਰਨੇ ਪੈਣੇ ਆ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਕਦੋਂ ਸ਼ੋਅ ਕਰਨੇ ਪੈਣੇ ਆ। ਸੋ ਜਦੋਂ ਵੀ ਤੁਸੀਂ ਪਹਿਲੇ ਫਾਈਲ ਲਾਉਂਗੇ ਜੀ, ਉਹਦੇ ਵਿੱਚ ਤੁਹਾਡੇ ਸੀਆਰਐਸ ਜਦੋਂ ਪੁਆਇੰਟ ਸਕੋਰ ਜਿਹੜਾ ਕਾਊਂਟ ਹੁੰਦੇ, ਤੁਹਾਡੇ ਸਿਰਫ ਪੁਆਇੰਟ ਕਾਊਂਟ ਹੋਣੇ ਨੇ ਤੁਹਾਡੀ ਐਜੂਕੇਸ਼ਨ ਦੇ, ਤੁਹਾਡੀ ਏਜ ਦੇ, ਤੁਹਾਡੇ ਆਇਲਸ ਦੇ, ਜਾਂ ਫਿਰ ਤੁਹਾਡੇ ਕੋਲ ਕੋਈ ਹੋਰ ਐਕਸਟਰਾ ਕੋਰਸ ਜਾਂ ਡਿਪਲੋਮਾ, ਉਹਦੇ ਪੁਆਇੰਟਸ ਕਾਊਂਟ ਹੋ ਜਾਣੇ। ਤੁਹਾਡੇ ਫੰਡ ਉਸ ਟਾਈਮ ਨਹੀਂ ਸ਼ੋ ਹੋਣੇ ਜੀ। ਜੇਕਰ ਤੁਹਾਡੀ ਫਾਈਲ ਪਿਕ ਹੋ ਜਾਂਦੀ ਆ, ਤੁਹਾਡੇ ਉਹ ਜਿਹੜਾ ਸੀਆਰਐਸ ਸਕੋਰ ਹੁੰਦਾ ਉਹਦੇ ਵਿੱਚ ਤੁਹਾਡੀ ਫਾਈਲ ਆ ਜਾਂਦੀ ਆ, ਫਿਰ ਉਹ ਤੁਹਾਡੇ ਕੋਲੋਂ ਰਿਕੁਆਇਰਮੈਂਟ ਰੱਖਣਗੇ ਕਿ ਫੰਡ ਸ਼ੋ ਕਰੋ ਜਾਂ ਕੋਈ ਐਕਸਟਰਾ ਚੀਜ਼ ਸ਼ੋ ਕਰੋ। ਉਸ ਟਾਈਮ ਤੁਸੀਂ ਫੰਡ ਸ਼ੋ ਕਰਨੇ ਹੁੰਦੇ ਆ ਡਾਇਰੈਕਟਲੀ, ਪਹਿਲੇ ਤੁਸੀਂ ਫੰਡ ਨਹੀਂ ਸ਼ੋ ਕਰਨੇ ਹੁੰਦੇ। ਸੋ ਫੰਡ ਕਿੰਨੇ ਸ਼ੋ ਕਰਨੇ ਪੈਂਦੇ ਆ? ਜੇਕਰ ਤੁਸੀਂ ਤਿੰਨ ਜਣੇ ਫਾਈਲ ਲਾਉਂਦੇ ਹੋ ਤੇ ਐਟਲੀਸਟ ਤੁਹਾਨੂੰ ਮੇਰੇ ਹਿਸਾਬ ਨਾਲ ਪੱਚੀ ਤੋਂ ਤੇ ਪੱਚੀ ਕੁ ਲੱਖ ਜਾਂ ਤੀਹ ਲੱਖ ਦੇ ਆਸ-ਪਾਸ ਫੰਡ, ਜਾਂ ਵੀਹ ਤੋਂ ਪੱਚੀ ਲੱਖ ਲਗਾ ਲਓ, ਓਨੇ ਸ਼ੋ ਕਰਨੇ ਪੈਣਗੇ ਤੇ ਤਾਂ ਹੀ ਜਿਹੜੀ ਤੁਹਾਡੀ ਫਾਈਲ ਸਟਰੋਂਗ ਹੋ ਸਕਦੀ ਹੈ। ਸੋ ਇਹੀ ਮੈਂ ਕਹਿੰਦਾ ਹੁੰਦਾ ਕਿ ਫੰਡ ਆਪਾਂ ਜ਼ਿਆਦਾ ਵਧੀਆ ਸ਼ੋ ਕਰ ਦਈਏ, ਕਿਉਂਕਿ ਸਾਡੀ ਫਾਈਲ ਉਹਦੇ ਲਈ ਸਟਰੋਂਗ ਹੋ ਜਾਂਦੀ ਹੈ।
ਤੇ ਹੋਰ ਇਹਦੇ ਲਈ ਖਰਚਾ ਕਿੰਨਾ ਕਰਨਾ ਜੀ? ਸਭ ਤੋਂ ਮੇਨ ਗੱਲ, ਸਾਰਿਆਂ ਨੇ ਇਹ ਮੈਸੇਜ ਜ਼ਰੂਰ ਕਰਕੇ ਪੁੱਛਣਾ, ਜੇਕਰ ਆਪਾਂ DIRECT PR ਦੀ ਫਾਈਲ ਲਾਉਂਦੇ ਆ, ਕਿੰਨਾ ਕੁ ਖਰਚਾ ਹੋ ਜਾਂਦਾ ਹੈ? ਸੋ ਖਰਚਾ ਮੈਂ ਤੁਹਾਨੂੰ ਦੱਸੂੰਗਾ ਜੀ, ਵਿੱਚ ਇਨਕਲੂਡਿੰਗ ਟਿਕਟਸ ਦਾ ਲਗਾ ਲਓ, ਇਨਕਲੂਡਿੰਗ ਤੁਹਾਡਾ ਇੱਥੇ ਪੁੱਜਣ ਦਾ ਖਰਚਾ ਲਾ ਲਓ, ਇੱਥੇ ਪਹਿਲਾ ਜਾਂ ਲਾਸਟ ਆਪਾਂ ਫਸਟ ਲਾਸਟ ਕਰਦੇ ਆ, ਮੰਥ ਰੈਂਟ, ਗਰੋਸਰੀ ਦਾ ਖਰਚਾ ਲਗਾ ਕੇ ਨੀਅਰ ਅਬਾਊਟ ਅੱਠ ਤੋਂ ਦਸ ਲੱਖ ਦੇ ਵਿੱਚ ਤੁਹਾਡਾ ਖਰਚਾ ਆਊਗਾ ਜੀ। ਏਜੰਟਸ ਨੂੰ ਵੀ ਤੁਸੀਂ ਪੈਸੇ ਦੇਣੇ ਨੇ, ਟਿਕਟਾਂ ਵੀ ਤੁਸੀਂ ਕਰਵਾਉਣੀਆਂ ਨੇ ਦੋ ਤੋਂ ਤਿੰਨ ਬੰਦਿਆਂ ਦੀ, ਜੇਕਰ ਤੁਸੀਂ ਪੀਆਰ ਲਗਾਉਂਦੇ ਹੋ, ਦੋ ਤਿੰਨ ਬੰਦੇ ਆ ਨਾ, ਉਹਨਾਂ ਦੀ ਟਿਕਟਾਂ ਦਾ ਖਰਚਾ, ਉਹਨਾਂ ਦੀ ਗਰੋਸਰੀ ਦਾ ਖਰਚਾ ਤੇ ਹੋਰ ਜਿਹੜੇ ਦੋ ਚਾਰ ਖਰਚੇ ਹੁੰਦੇ ਨੇ, ਸਾਰੇ ਮਿਲਾ ਕੇ ਅੱਠ ਤੋਂ ਦਸ ਲੱਖ ਤੁਸੀਂ ਲਗਾ ਸਕਦੇ ਹੋ, ਇੰਨਾ ਕੁ ਤੁਹਾਡਾ ਖਰਚਾ ਆਵੇਗਾ। ਬਾਕੀ ਜਿਹੜੇ ਫੰਡ ਹੁੰਦੇ ਉਹ ਤਾਂ ਤੁਹਾਡੇ ਖਾਤੇ ਦੇ ਵਿੱਚ ਹੁੰਦੇ ਆ, ਚਾਹੇ ਤੁਸੀਂ ਕਿਸੇ ਤੋਂ ਫੜ ਕੇ ਜਮ੍ਹਾਂ ਕਰਵਾ ਸਕਦੇ ਹੋ। ਜੇ ਇਹਦੇ ਲਈ ਫਾਈਲ ਲਗਾ ਰਹੇ ਹੋ ਤਾਂ ਕੋਸ਼ਿਸ਼ ਕਰੋ ਵੀ ਛੇ ਮਹੀਨੇ ਪਹਿਲੇ ਕਿਸੇ ਤੋਂ ਫੰਡ ਇਕੱਠਾ ਕਰਕੇ ਰੱਖੋ, ਤਾਂ ਕਿ ਤੁਸੀਂ ਸਟੇਟਮੈਂਟ ਲਾ ਸਕੋ। ਸਟੇਟਮੈਂਟ ਲਾਣੇ ਨਾਲ ਇਹ ਹੋ ਜਾਂਦਾ ਕਿ ਤੁਹਾਡੇ ਕੋਲ ਛੇ ਮੰਥ ਦਾ ਜਿਹੜਾ ਪੁਰਾਣਾ ਜੀ। ਕਾਫੀ ਗੱਲਾਂ ਦੇ ਵਿੱਚ ਮੈਂ ਇੱਕ ਗੱਲ ਭੁੱਲ ਗਿਆ ਸੀ ਦੱਸਣਾ। ਸੋ ਜਿਹੜੀ ਆਇਲਸ ਹੁੰਦੀ ਹੈ ਜੀ, ਦੋ ਤਰ੍ਹਾਂ ਦੀ ਹੁੰਦੀ ਹੈ। ਸੋ ਪੀਆਰ ਲਈ ਤੁਹਾਨੂੰ ਕਿਹੜੀ ਚਾਹੀਦੀ ਹੈ ਜੀ? ਸੋ ਦੋ ਤਰ੍ਹਾਂ ਦੀ ਹੁੰਦੀ ਹੈ ਜੀ, ਇੱਕ ਅਕੈਡਮਿਕ ਤੇ ਇੱਕ ਦੂਜੀ ਹੁੰਦੀ ਹੈ ਜਨਰਲ। ਸੋ ਜਿਹੜੇ ਡਾਇਰੈਕਟਲੀ ਜਿਹੜੇ ਸਟੂਡੈਂਟ ਸਟੂਡੈਂਟ ਆਉਂਦੇ ਨੇ, ਸਟੱਡੀ ਪਰਮਿਟ ਤੇ ਆਉਂਦੇ ਨੇ, ਉਹ ਕਰਦੇ ਨੇ ਜੀ ਅਕੈਡਮਿਕ, ਤੇ ਜਨਰਲ ਉਹ ਕਰਦੇ ਨੇ ਜਿਹੜੇ ਵਰਕ ਪਰਮਿਟ ਤੇ ਆਉਂਦੇ ਨੇ ਜਾਂ ਡਾਇਰੈਕਟਲੀ ਪੀਆਰ ਆਉਂਦੇ ਨੇ। ਸੋ ਤੁਸੀਂ ਕੀ ਕਰਨੀ ਹੈ? ਜਨਰਲ ਕਰਨੀ ਹੈ। ਕੋਸ਼ਿਸ਼ ਕਰਨੀ ਅੱਠ ਸੱਤ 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 ਬੈਂਡ ਹੋਣ ਤੇ ਤੁਹਾਡਾ ਵਧੀਆ ਸੀਆਰਐਸ ਸਕੋਰ ਬਣ ਜਾਊਗਾ। ਸੀਆਰਐਸ ਮਤਲਬ ਕੀ ਹੁੰਦਾ ਜੀ? Comprehensive ranking system. ਇਹਦੇ ਅਕੋਰਡਿੰਗ ਤੁਸੀਂ ਐਕਸਪ੍ਰੈਸ ਐਂਟਰੀ 'ਚ ਫਾਈਲ ਲਾਓਗੇ ਤੇ ਆਪਣੇ ਸਕੋਰ ਨੂੰ ਕੈਲਕੂਲੇਟ ਕਰੋਗੇ। ਸੋ ਹੁਣ ਸਾਰਿਆਂ ਦੇ ਮਨ 'ਚ ਇਹ ਡਾਊਟ ਹੋਣਾ ਵੀ ਆਪਾਂ ਕੈਲਕੂਲੇਟ ਉਹਨੂੰ ਕਿਵੇਂ ਕਰ ਸਕਦੇ ਹਾਂ। ਜਿਹੜਾ ਸੀਆਰਐਸ ਹੁੰਦਾ ਹੈ, ਉਹਦੀ ਇੱਕ ਗੂਗਲ ਤੇ ਤੁਸੀਂ ਜਾਓਗੇ ਤੇ ਵੈਬਸਾਈਟ ਕਰੋਗੇ ਸੀਆਰਐਸ ਕੈਲਕੂਲੇਟਰ, ਉਹ ਕੈਲਕੂਲੇਟ ਨੂੰ ਕਰੋਗੇ, ਜਦੋਂ ਤੁਸੀਂ ਤੇ ਕਲਿੱਕ ਕਰੋਗੇ ਤੁਹਾਨੂੰ ਸਾਹਮਣੇ ਆ ਜਾਣਾ ਜੀ ਉਹਦੀ ਫੁੱਲ ਫਾਰਮ ਨਾਲ ਕੰਪਰੀਹੈਂਸਿਵ ਰੈਂਕਿੰਗ ਸਿਸਟਮ ਆ ਜਾਏਗਾ ਤੇ ਸੀਆਰਐਸ ਲਿਖਿਆ ਹੋਊਗਾ। ਉਹਦੇ ਤੇ ਕਲਿੱਕ ਕਰੋਗੇ ਤੇ ਆਪਣਾ ਸਾਰਾ ਜਿੰਨਾ ਡਾਟਾ ਤੁਹਾਡੇ ਆਇਲਸ ਅੱਠ ਸੱਤ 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 ਬੈਂਡ ਨੇ, ਤੁਸੀਂ ਉਹ ਫਿਲ ਕਰੋਗੇ, ਆਪਣੀ ਗ੍ਰੈਜੂਏਸ਼ਨ ਫਿਲ ਕਰੋਗੇ, ਉਹਨੇ ਆਪਣੇ ਆਪ ਤੁਹਾਡਾ ਜਿਹੜਾ ਸਕੋਰ ਹੈ ਕਾਊਂਟ ਕਰ ਦੇਣਾ। ਸੋ ਐਵੇਂ ਤੁਸੀਂ ਕਾਊਂਟ ਕਰ ਸਕਦੇ ਹੋ। ਜੇਕਰ ਤੁਸੀਂ ਕੈਨੇਡਾ ਦੇ ਵਿੱਚ ਵੀ ਬੈਠੇ ਹੋ, ਤੁਸੀਂ ਆਪਣਾ ਸੀਆਰਐਸ ਸਕੋਰ ਕਾਊਂਟ ਕਰਨਾ ਤਾਂ ਇਸ ਢੰਗ ਨਾਲ ਤੁਸੀਂ ਉਹਨੂੰ ਕਾਊਂਟ ਕਰ ਸਕਦੇ ਹੋ। ਸੋ ਇਹ ਸਾਰੇ ਜਿੰਨੀ ਕੁ ਮੈਂ ਨੌਲੇਜ ਇਕੱਠੀ ਕੀਤੀ ਸੀ ਏਜ ਰਿਲੇਟਡ, ਫੰਡ ਰਿਲੇਟਡ, ਕਿਵੇਂ ਤੁਸੀਂ ਫਾਈਲ ਲਗਾਣੀ ਹੈ, ਕਿੰਨੇ ਸਾਲ ਦਾ ਐਕਸਪੀਰੀਅੰਸ ਹੋਵੇ, ਮਿਨੀਮਮ ਇੱਕ ਸਾਲ ਦਾ ਐਕਸਪੀਰੀਅੰਸ ਹੈ ਤੇ ਤੁਹਾਨੂੰ ਪੰਜਾਹ ਪੱਚੀ ਪੁਆਇੰਟ ਮਿਲ ਜਾਣਗੇ, ਜੇ ਤਿੰਨ ਸਾਲ ਦਾ ਤੇ ਪੰਜਾਹ ਮਿਲ ਜਾਣਗੇ, ਤਿੰਨ ਤੋਂ ਬਾਅਦ ਚਾਹੇ ਡੇਢ ਸੌ ਸਾਲ ਦਾ ਵੀ ਹੋਵੇ ਤੇ ਤੁਹਾਨੂੰ ਪੁਆਇੰਟ ਜਿਹੜੇ ਪੰਜਾਹ ਹੀ ਮਿਲਣੇ। ਸੋ ਇਹਦੇ ਲਈ ਤੁਹਾਨੂੰ ਪੇ ਸਟੱਬ ਦੀ ਜ਼ਰੂਰਤ ਪਵੇਗੀ ਜੀ, ਉਹ ਆਪਣੇ ਹਮੇਸ਼ਾ ਸ਼ੁਰੂ ਤੋਂ ਬਣਵਾ ਕੇ ਰੱਖਿਓ, ਤੁਹਾਨੂੰ ਹਰ ਚੀਜ਼ ਦੇ ਵਿੱਚ ਹੈਲਪ ਕਰੇਗੀਆਂ ਇਹ ਚੀਜ਼ਾਂ। ਜੇਕਰ ਤੁਹਾਡਾ ਸਟੱਡੀ ਤੋਂ ਬਾਅਦ ਜ਼ਿਆਦਾ ਗੈਪ ਪੈ ਗਿਆ, ਤੁਸੀਂ ਉੱਥੇ ਕੰਮ ਕਰੋ ਇੱਕ ਸਾਲ ਕਿਸੇ ਵੀ, ਤੇ ਕੋਸ਼ਿਸ਼ ਕਰੋ ਕੋਈ ਸਕਿੱਲ ਵਰਕਰ ਹੋਵੇ ਜੀ, ਮਕੈਨਿਕ ਰਿਲੇਟਡ ਹੋਵੇ, ਵੈਲਡਿੰਗ ਰਿਲੇਟਡ ਹੋਵੇ ਜਾਂ ਕਿਸੇ ਵੀ ਚੀਜ਼ ਤੇ ਤੁਹਾਡੇ ਕੋਲ ਉਸ ਚੀਜ਼ ਦਾ ਪਰਫੈਕਟਲੀ ਕੋਈ ਡਿਪਲੋਮਾ ਜਾਂ ਡਿਗਰੀ ਹੋਵੇ ਤੇ ਉਹ ਤੁਹਾਡੇ ਲਈ ਬੈਸਟ ਹੋਵੇਗਾ। ਜੇਕਰ ਤੁਸੀਂ ਕੈਨੇਡਾ ਡਾਇਰੈਕਟਲੀ ਪੀਆਰ ਆਣਾ, ਘੱਟ ਖਰਚਾ ਹੁਣ ਲੱਗਦਾ ਹੀ, ਸਿਰਫ ਫੰਡ ਸ਼ੋਅ ਕਰਨੇ ਪੈਂਦੇ ਨੇ, ਬਟ ਖਰਚਾ ਘੱਟ ਹੈ। ਸੋ ਇੱਕ ਗੱਲ ਕਾਫੀ ਜਣਿਆਂ ਦੇ ਮਨ 'ਚ ਹੋਣੀ ਆ ਵੀ ਜਿਹੜੇ ਜੇਕਰ ਆਪਾਂ ਫੈਮਿਲੀ ਦੇ ਨਾਲ ਲਾਉਂਦੇ ਆ ਤੇ ਸਾਰਿਆਂ ਨੂੰ ਆਇਲਸ ਕਰਨੀ ਪੈਣੀ ਆ ਜਾਂ ਇੱਕ ਬੰਦੇ ਨੇ ਕਰਨੀ ਆ। ਤੇ ਇਹਦੇ ਵੀ ਮੈਂ ਤੁਹਾਡੇ ਨਾਲ ਕਲੀਅਰ ਕਰ ਦਿੰਦਾ ਜੀ, ਜੇਕਰ ਤੁਸੀਂ ਤਿੰਨ ਜਣੇ ਹੋ ਤੇ ਸਪੋਜ਼ ਕਰੋ ਹਸਬੈਂਡ ਵਾਈਫ ਤੇ ਉਹਨਾਂ ਦਾ ਕੋਈ ਬੱਚਾ ਹੈ, ਸੋ ਉਹਦੇ ਵਿੱਚ ਸਾਰਿਆਂ ਨੂੰ ਆਇਲਸ ਕਰਨ ਦੀ ਜ਼ਰੂਰਤ ਨਹੀਂ ਹੈਗੀ, ਸਿਰਫ ਇੱਕ ਬੰਦੇ ਨੇ ਆਇਲਸ ਕਰਨੀ ਆ। ਜੇਕਰ ਉਹਦੇ ਬੈਂਡ ਸਕੋਰ ਆ ਜਾਂਦੇ ਆ, ਉਹ ਆਪਣੇ ਨਾਲ ਵਾਈਫ ਦੀ ਤੇ ਪਲੱਸ ਆਪਣੇ ਬੱਚਿਆਂ ਦੀ ਫਾਈਲ ਲਗਾ ਸਕਦਾ ਤੇ ਸਾਰੇ ਖੁਸ਼ੀ-ਖੁਸ਼ੀ ਕੈਨੇਡਾ ਹਾਜ਼ਰ ਹੋ ਸਕਦੇ ਨੇ DIRECT PR. ਸੋ ਇਹ ਸਾਰੀਆਂ ਗੱਲਾਂ ਮੈਂ ਇਕੱਠੀਆਂ ਕੀਤੀਆਂ ਸੀ। ਜੇਕਰ ਤੁਹਾਨੂੰ ਵਲੋਗ ਚੰਗਾ ਲੱਗਿਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਇਨਫੋਰਮੇਸ਼ਨ ਵਧੀਆ ਲੱਗੀ ਜਾਂ ਨਹੀਂ ਲੱਗੀ। ਤੇ ਪਲੀਜ਼ ਮਾੜੇ ਕਮੈਂਟ ਨਾ ਕਰਿਆ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ ਤਾਂ ਕਿ ਸਾਨੂੰ ਵੀ ਖੁਸ਼ੀ ਮਿਲੇ ਜੇਕਰ ਆਪਾਂ ਕੋਈ ਚੀਜ਼ ਤੁਹਾਡੇ ਨਾਲ ਸ਼ੇਅਰ ਕਰਦੇ ਆ। ਸੋ ਵਲੋਗ ਚੰਗਾ ਲੱਗਿਆ, ਲਾਈਕ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ ਤੇ ਸ਼ੇਅਰ ਕਰਨਾ ਨਾ ਭੁੱਲਿਓ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰੋ ਜਿਹੜਾ ਸੋਚ ਰਿਹਾ ਡਾਇਰੈਕਟਲੀ ਪੀਆਰ ਆਉਣ ਬਾਰੇ, ਜਾਂ ਫਿਰ ਉਹਨਾਂ ਨਾਲ ਜ਼ਰੂਰ ਸ਼ੇਅਰ ਕਰਿਓ ਜਿਹੜੇ ਕੈਨੇਡਾ ਕਰਕੇ ਅੱਗੇ ਵਧਿਓ ਤੇ ਹੋਰ ਵਲੋਗਸ ਚੈੱਕ ਕਰਿਓ। ਪਿਛਲੇ ਵਲੋਗਸ ਬਹੁਤ ਇਨਫੋਰਮੇਟਿਵ ਨੇ ਤੇ ਅਗਲੇ ਆਉਣ ਵਾਲੇ ਵਲੋਗਸ ਵੀ ਜਿਹੜੇ ਬਹੁਤ ਜ਼ਿਆਦਾ ਇਨਫੋਰਮੇਸ਼ਨ ਵਾਲੇ ਹੋਣਗੇ। ਸੋ ਵੀਡੀਓ ਚੰਗੀ ਲੱਗੀ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।